ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸੇ ਨੇ ਇਹ ਗੱਲ ਸੱਚ ਹੀ ਕਹੀ ਆ ਕਿ ਪਾਣੀ ਬਚਾਇਆ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ, ਕਿਉਂਕਿ ਇਹ ਪਾਣੀ ਸਾਡੇ ਬਜ਼ੁਰਗਾਂ ਨੇ ਨਦੀਆਂ 'ਚ ਵਗਦਾ ਵੇਖਿਆ, ਨਦੀਆਂ ਤੋਂ ਲਿਆ ਕੇ ਵਰਤਿਆ ਵੇਖਿਆ, ਅਤੇ ਸਾਡੇ ਪਿਤਾ ਨੇ ਇਹ ਪਾਣੀ ਖੂਹਾਂ 'ਚੋਂ ਲਿਆਂਦਾ, ਖੂਹਾਂ 'ਚੋਂ ਲਿਆ ਕੇ ਵਰਤਿਆ, ਪੀਤਾ, ਖਾਧਾ। ਅਤੇ ਅਸੀਂ ਇਹ ਪਾਣੀ ਨਲਕਿਆਂ ਤੋਂ ਲਿਆ, ਅਸੀਂ ਨਲਕੇ ਗੇੜ ਗੇੜ ਕੇ ਪਾਣੀ ਕੱਢਿਆ। ਸਾਡੇ ਬੱਚਿਆਂ ਨੇ ਇਹ ਪਾਣੀ ਬੋਤਲਾਂ ਵਿੱਚ ਵੇਖਿਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਪਾਣੀ ਖੂਹਾਂ 'ਚੋਂ ਆਉਂਦਾ ਜਾਂ ਇਹ ਨਦੀਆਂ 'ਚੋਂ ਆਉਂਦਾ ਜਾਂ ਇਹ ਕਿਸੇ ਨਲਕਿਆਂ 'ਚੋਂ ਕੱਢਿਆ ਜਾਂਦਾ। ਉਹਨਾਂ ਨੂੰ ਤਾਂ ਇਹ ਆ ਵੀ ਬੋਤਲਾਂ ਵਾਲਾ ਪਾਣੀ ਬੋਤਲਾਂ 'ਚ ਹੀ ਮਿਲਦਾ। ਅਤੇ ਹੁਣ ਜਿਹੜੀ ਪੀੜ੍ਹੀ ਆਊਗੀ ਅਗਾਂਹ, ਉਹ ਪਾਣੀ ਪਤਾ ਨਹੀਂ ਕਿੱਥੇ ਦੇਖੇਗੀ। ਇਸ ਲਈ ਮਹਾਰਾਜ ਜੀ ਨੇ ਵੀ ਕਿਹਾ ਕਿ ਪਵਨ ਗੁਰੂ ਪਾਣੀ ਪਿਤਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਾਣੀ ਦੇ ਸੰਬੰਧ ਵਿੱਚ ਗੁਰੂ ਜੀ ਨੇ ਇਹ ਦੱਸਿਆ।